derabassi ਦੀ ਇੱਕ ਸੁਸਾਇਟੀ ਦੇ ਵਿੱਚ ਹੋਇਆ ਵੱਡਾ ਝਗੜਾ। ਰਿਟਾਇਰਡ ਫੌਜੀ ਨੇ ਆਰੋਪ ਲਗਾਏ ਕਿ 5 ਤੋਂ 6 ਲੋਕਾਂ ਨੇ ਮੇਰੇ ਉੱਪਰ ਲਾਠੀਆਂ ਨਾਲ ਹਮਲਾ ਕੀਤਾ। ਫੌਜੀ ਦੇ ਵੱਲੋਂ ਕਿਹਾ ਗਿਆ ਕਿ ਉਸ ਦਾ ਸੁਸਾਇਟੀ ਦੇ ਕੁਝ ਲੋਕਾਂ ਦੇ ਨਾਲ ਮਨਮੁਟਾਵ ਚੱਲ ਰਿਹਾ ਸੀ, ਝਗੜਾ ਚੱਲ ਰਿਹਾ ਸੀ ਤੇ ਉਸ ਦੇ ਚੱਲਦਿਆਂ ਹੀ 6 ਲੋਕਾਂ ਦੇ ਵੱਲੋਂ ਲਾਠੀਆਂ ਦੇ ਨਾਲ ਉਹਨਾਂ ਦੇ ਉੱਪਰ ਅਤੇ ਉਹਨਾਂ ਦੇ ਬੇਟੇ ਦੇ ਉੱਪਰ ਹਮਲਾ ਕੀਤਾ ਗਿਆ। ਔਰ ਸੀਸੀਟੀਵੀ ਫੁਟੇਜ ਵੀ ਜਿਹੜੀ ਹੈ ਸਾਂਝੀ ਕੀਤੀ ਗਈ ਹੈ ਰਿਟਾਇਰਡ ਫੌਜੀ ਦੇ ਵੱਲੋਂ, ਜਿਸ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ ਕਿ ਸਿਰਫ ਇੱਕ ਧਿਰ ਹੀ ਨਹੀਂ ਹਮਲਾ ਕਰ ਰਹੀ, ਫੌਜੀ ਦੇ ਵੱਲੋਂ ਵੀ ਡਾਂਗ ਦੇ ਨਾਲ ਦੂਜੀ ਪਾਰਟੀ ਨੂੰ ਕੁੱਟਿਆ ਜਾ ਰਿਹਾ ਹੈ। ਪੂਰਾ ਮਸਲਾ ਕੀ ਹੈ, ਇਸ ਬਾਬਤ ਕੋਈ ਵੀ ਜਾਣਕਾਰੀ ਰਿਟਾਇਰਡ ਫੌਜੀ ਵੱਲੋਂ ਸਾਂਝੀ ਨਹੀਂ ਕੀਤੀ ਗਈ। ਬਸ ਉਹਦੇ ਵੱਲੋਂ ਇੰਨਾ ਕਿਹਾ ਗਿਆ ਕਿ ਉਹਦਾ ਸੁਸਾਇਟੀ ਦੇ ਵਿੱਚ ਕੁਝ ਲੋਕਾਂ ਦੇ ਨਾਲ ਝਗੜਾ ਸੀ, ਜਿਸ ਦੀ ਰੰਜਿਸ਼ ਜਿਹੜੀ ਹੈ ਸੁਸਾਇਟੀ ਦੇ ਲੋਕਾਂ ਦੇ ਵੱਲੋਂ, ਉਹਨਾਂ 6 ਲੋਕਾਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਫੌਜੀ ਅਤੇ ਉਹਨਾਂ ਦੇ ਬੇਟੇ ਦੇ ਉੱਪਰ ਹਮਲਾ ਕਰਕੇ ਕੱਢੀ ਗਈ ਹੈ। ਪੂਰੇ ਮਾਮਲੇ ਦੀ ਜਾਣਕਾਰੀ ਜਿਹੜੀ ਹੈ ਉਹ ਫੌਜੀ ਦੇ ਵੱਲੋਂ ਸਾਂਝੀ ਨਹੀਂ ਕੀਤੀ ਜਾ ਰਹੀ। ਦੱਸ ਦਈਏ ਕਿ derabassi ਦੀ ਇੱਕ ਸੁਸਾਇਟੀ ਦਾ ਇਹ ਮਸਲਾ ਹੈਗਾ ਔਰ ਸੁਸਾਇਟੀ ਦਾ ਮਸਲਾ ਇੰਨਾ ਵੱਧ ਗਿਆ ਕਿ ਇੱਕ ਦੂਜੇ ਦੇ ਉੱਪਰ ਲਾਠੀਆਂ ਨਾਲ, ਡਾਂਗਾਂ ਨਾਲ ਹਮਲਾ ਕੀਤਾ ਗਿਆ ਔਰ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਦੋਨੋਂ ਧੜਾਂ ਜਿਹੜੀਆਂ ਨੇ ਇੱਕ ਦੂਜੇ ਦੇ ਉੱਪਰ ਹਮਲਾ ਕਰ ਰਹੀਆਂ ਨੇ। ਇਹ ਹਮਲੇ ਦੀ ਵਜ੍ਹਾ ਕੀ ਹੈ, ਇਸ ਬਾਬਤ ਕੋਈ ਵੀ ਖੁਲਾਸਾ ਨਹੀਂ ਕੀਤਾ ਗਿਆ, ਪਰ ਬਹੁਤ ਸਾਰੇ ਸੁਸਾਇਟੀਜ਼ ਦੇ ਵਿੱਚੋਂ ਡੌਗਸ ਨੂੰ ਲੈ ਕੇ ਹਮੇਸ਼ਾ ਲੜਾਈਆਂ ਹੁੰਦੀਆਂ ਨੇ। ਫੌਜੀ ਜਿਹਦੇ ਬੇਟੇ ਨੇ ਆਪਣੇ ਹੱਥ ਵਿੱਚ ਇੱਕ ਡੌਗ ਜਿਹੜਾ ਤੁਸੀਂ ਦੇਖ ਸਕਦੇ ਹੋ ਫੜਿਆ ਹੋਇਆ ਹੈ ਤੇ ਹੋ ਸਕਦਾ ਕਿ ਇਹ ਸੁਸਾਇਟੀ ਦਾ ਮਸਲਾ ਵੀ ਡੌਗ ਕਰਕੇ ਹੀ ਹੋਵੇ, ਕਿਉਂਕਿ ਜਦੋਂ ਕੋਈ ਵੀ ਸੁਸਾਇਟੀ ਦੇ ਵਿੱਚ ਡੌਗਸ ਲੋਕ ਰੱਖਦੇ ਨੇ ਤੇ ਸੁਸਾਇਟੀ ਦੇ ਬਾਕੀ ਰਹਿਣ ਵਾਲੇ ਲੋਕ ਹੁੰਦੇ ਨੇ, ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਸੁਸਾਇਟੀ ਦੇ ਵਿੱਚ ਕਿਸੇ ਵੀ ਤਰੀਕੇ ਦਾ ਇਹਨਾਂ ਡੌਗਸ ਵੱਲੋਂ ਗੰਦ ਨਹੀਂ ਪਾਇਆ ਜਾਣਾ ਚਾਹੀਦਾ ਤੇ ਹੋ ਸਕਦਾ ਹੈ ਇਸ ਮਾਮਲੇ ਦੀ ਵਜ੍ਹਾ ਵੀ ਇਹੀ ਹੋਵੇ, ਤਾਂ ਹੀ ਕਰਕੇ ਫੌਜੀ ਦੇ ਵੱਲੋਂ ਇਸ ਮਾਮਲੇ ਦੇ ਉੱਪਰ ਇਹ ਨਹੀਂ ਬਿਆਨ ਕੀਤਾ ਜਾ ਰਿਹਾ ਕਿ ਆਖਿਰਕਾਰ ਇਹ ਪੂਰੀ ਲੜਾਈ ਕਿਉਂ ਹੋਈ ਹੈ। ਬਸ ਇੰਨਾ ਕਿਹਾ ਜਾ ਰਿਹਾ ਹੈ ਕਿ ਮੇਰੇ ਉੱਪਰ 6 ਲੋਕਾਂ ਦੇ ਵੱਲੋਂ ਲਾਠੀਆਂ ਦੇ ਨਾਲ ਹਮਲਾ ਕੀਤਾ ਗਿਆ। ਪੂਰੇ ਮਾਮਲੇ ਦੀ ਜਾਣਕਾਰੀ ਜਿਵੇਂ ਹੀ ਸਾਹਮਣੇ ਆਏਗੀ, ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ। derabassi ਦੀ ਇੱਕ ਸੁਸਾਇਟੀ ਦੇ ਵਿੱਚ ਹੋਇਆ ਵੱਡਾ ਝਗੜਾ। ਰਿਟਾਇਰਡ ਫੌਜੀ ਨੇ ਆਰੋਪ ਲਗਾਏ ਕਿ 5 ਤੋਂ 6 ਲੋਕਾਂ ਨੇ ਮੇਰੇ ਉੱਪਰ ਲਾਠੀਆਂ ਨਾਲ ਹਮਲਾ ਕੀਤਾ। ਫੌਜੀ ਦੇ ਵੱਲੋਂ ਕਿਹਾ ਗਿਆ ਕਿ ਉਸ ਦਾ ਸੁਸਾਇਟੀ ਦੇ ਕੁਝ ਲੋਕਾਂ ਦੇ ਨਾਲ ਮਨਮੁਟਾਵ ਚੱਲ ਰਿਹਾ ਸੀ, ਝਗੜਾ ਚੱਲ ਰਿਹਾ ਸੀ ਤੇ ਉਸ ਦੇ ਚੱਲਦਿਆਂ ਹੀ 6 ਲੋਕਾਂ ਦੇ ਵੱਲੋਂ ਲਾਠੀਆਂ ਦੇ ਨਾਲ ਉਹਨਾਂ ਦੇ ਉੱਪਰ ਅਤੇ ਉਹਨਾਂ ਦੇ ਬੇਟੇ ਦੇ ਉੱਪਰ ਹਮਲਾ ਕੀਤਾ ਗਿਆ ਔਰ ਸੀਸੀਟੀਵੀ ਫੁਟੇਜ ਵੀ ਜਿਹੜੀ ਹੈ ਸਾਂਝੀ ਕੀਤੀ ਗਈ ਹੈ ਰਿਟਾਇਰਡ ਫੌਜੀ ਦੇ ਵੱਲੋਂ, ਜਿਸ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ ਕਿ ਸਿਰਫ ਇੱਕ ਧਿਰ ਹੀ ਨਹੀਂ ਹਮਲਾ ਕਰ ਰਹੀ, ਫੌਜੀ ਦੇ ਵੱਲੋਂ ਵੀ ਡਾਂਗ ਦੇ ਨਾਲ ਦੂਜੀ ਪਾਰਟੀ ਨੂੰ ਕੁੱਟਿਆ ਜਾ ਰਿਹਾ ਹੈ। ਪੂਰਾ ਮਸਲਾ ਕੀ ਹੈ, ਇਸ ਬਾਬਤ ਕੋਈ ਵੀ ਜਾਣਕਾਰੀ ਰਿਟਾਇਰਡ ਫੌਜੀ ਵੱਲੋਂ ਸਾਂਝੀ ਨਹੀਂ ਕੀਤੀ ਗਈ। ਬਸ ਉਹਦੇ ਵੱਲੋਂ ਇੰਨਾ ਕਿਹਾ ਗਿਆ ਕਿ ਉਹਦਾ ਸੁਸਾਇਟੀ ਦੇ ਵਿੱਚ ਕੁਝ ਲੋਕਾਂ ਦੇ ਨਾਲ ਝਗੜਾ ਸੀ, ਜਿਸ ਦੀ ਰੰਜਿਸ਼ ਜਿਹੜੀ ਹੈ ਸੁਸਾਇਟੀ ਦੇ ਲੋਕਾਂ ਦੇ ਵੱਲੋਂ, ਉਹਨਾਂ 6 ਲੋਕਾਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਫੌਜੀ ਅਤੇ ਉਹਨਾਂ ਦੇ ਬੇਟੇ ਦੇ ਉੱਪਰ ਹਮਲਾ ਕਰਕੇ ਕੱਢੀ ਗਈ ਹੈ।
ਪੂਰੇ ਮਾਮਲੇ ਦੀ ਜਾਣਕਾਰੀ ਜਿਹੜੀ ਹੈ ਉਹ ਫੌਜੀ ਦੇ ਵੱਲੋਂ ਸਾਂਝੀ ਨਹੀਂ ਕੀਤੀ ਜਾ ਰਹੀ। ਦੱਸ ਦਈਏ ਕਿ derabassi ਦੀ ਇੱਕ ਸੁਸਾਇਟੀ ਦਾ ਇਹ ਮਸਲਾ ਹੈਗਾ ਔਰ ਸੁਸਾਇਟੀ ਦਾ ਮਸਲਾ ਇੰਨਾ ਵੱਧ ਗਿਆ ਕਿ ਇੱਕ ਦੂਜੇ ਦੇ ਉੱਪਰ ਲਾਠੀਆਂ ਨਾਲ, ਡਾਂਗਾਂ ਨਾਲ ਹਮਲਾ ਕੀਤਾ ਗਿਆ ਔਰ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਦੋਨੋਂ ਧੜਾਂ ਜਿਹੜੀਆਂ ਨੇ ਇੱਕ ਦੂਜੇ ਦੇ ਉੱਪਰ ਹਮਲਾ ਕਰ ਰਹੀਆਂ ਨੇ। ਇਹ ਹਮਲੇ ਦੀ ਵਜ੍ਹਾ ਕੀ ਹੈ, ਇਸ ਬਾਬਤ ਕੋਈ ਵੀ ਖੁਲਾਸਾ ਨਹੀਂ ਕੀਤਾ ਗਿਆ, ਪਰ ਬਹੁਤ ਸਾਰੇ ਸੁਸਾਇਟੀਜ਼ ਦੇ ਵਿੱਚੋਂ ਡੌਗਸ ਨੂੰ ਲੈ ਕੇ ਹਮੇਸ਼ਾ ਲੜਾਈਆਂ ਹੁੰਦੀਆਂ ਨੇ। ਫੌਜੀ ਜਿਹਦੇ ਬੇਟੇ ਨੇ ਆਪਣੇ ਹੱਥ ਵਿੱਚ ਇੱਕ ਡੌਗ ਜਿਹੜਾ ਤੁਸੀਂ ਦੇਖ ਸਕਦੇ ਹੋ ਫੜਿਆ ਹੋਇਆ ਹੈ ਤੇ ਹੋ ਸਕਦਾ ਕਿ ਇਹ ਸੁਸਾਇਟੀ ਦਾ ਮਸਲਾ ਵੀ ਡੌਗ ਕਰਕੇ ਹੀ ਹੋਵੇ, ਕਿਉਂਕਿ ਜਦੋਂ ਕੋਈ ਵੀ ਸੁਸਾਇਟੀ ਦੇ ਵਿੱਚ ਡੌਗਸ ਲੋਕ ਰੱਖਦੇ ਨੇ ਤੇ ਸੁਸਾਇਟੀ ਦੇ ਬਾਕੀ ਰਹਿਣ ਵਾਲੇ ਲੋਕ ਹੁੰਦੇ ਨੇ, ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਸੁਸਾਇਟੀ ਦੇ ਵਿੱਚ ਕਿਸੇ ਵੀ ਤਰੀਕੇ ਦਾ ਇਹਨਾਂ ਡੌਗਸ ਵੱਲੋਂ ਗੰਦ ਨਹੀਂ ਪਾਇਆ ਜਾਣਾ ਚਾਹੀਦਾ ਤੇ ਹੋ ਸਕਦਾ ਹੈ ਇਸ ਮਾਮਲੇ ਦੀ ਵਜ੍ਹਾ ਵੀ ਇਹੀ ਹੋਵੇ, ਤਾਂ ਹੀ ਕਰਕੇ ਫੌਜੀ ਦੇ ਵੱਲੋਂ ਇਸ ਮਾਮਲੇ ਦੇ ਉੱਪਰ ਇਹ ਨਹੀਂ ਬਿਆਨ ਕੀਤਾ ਜਾ ਰਿਹਾ ਕਿ ਆਖਿਰਕਾਰ ਇਹ ਪੂਰੀ ਲੜਾਈ ਕਿਉਂ ਹੋਈ ਹੈ। ਬਸ ਇੰਨਾ ਕਿਹਾ ਜਾ ਰਿਹਾ ਹੈ ਕਿ ਮੇਰੇ ਉੱਪਰ 6 ਲੋਕਾਂ ਦੇ ਵੱਲੋਂ ਲਾਠੀਆਂ ਦੇ ਨਾਲ ਹਮਲਾ ਕੀਤਾ ਗਿਆ। ਪੂਰੇ ਮਾਮਲੇ ਦੀ ਜਾਣਕਾਰੀ ਜਿਵੇਂ ਹੀ ਸਾਹਮਣੇ ਆਏਗੀ, ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ।